ਡਰਾਈਵਰ ਆਪਣਾ ਲਖਵੀਰ ਆ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਅਸੀਂ ਚੱਲੇ ਜੀ ਪੱਠੇ ਲੈਣ।
ਆਪਣੇ ਵਾਲਾ ਟਰੈਕਟਰ ਆ, ਇਹ ਦੱਸਦਾ। ਓਏ ਹੌਲੀ ਲੈ, ਦੱਬੀ ਜਾਂਦੀ ਐ, ਨੀ ਵੇਂਦੀ ਵੀ ਪਾਣੀ ਪੂਣੀ ਉੱਤੇ ਪੈਂਦਾ। ਮੀਂਹ ਪਿਆ ਵਾ ਜੀ।
ਮੌਸਮ ਠੰਡਾ ਠੰਡਾ ਹੋਇਆ ਪਿਆ ਅੱਜ।
ਹਾਂ,
ਅੱਗੇ ਤਾਂ ਇਸ ਵੇਲੇ ਪੱਠੇ ਲੈ ਕੇ ਜਾਣ ਨੂੰ ਜੀ ਨਹੀਂ ਕਰਦਾਗਾ।
ਅੱਜ ਮੌਸਮ ਠੀਕ ਆ, ਠੰਡਾ ਮੌਸਮ ਆ। ਬਾਕੀ ਛੜਾਕਾ ਜਿਹਾ ਪੈ ਗਿਆ, ਗਿੱਲੇ ਕਰਤੇ ਬਾਹਣ ਬੂਹਣ ਤਾਂ ਐ ਤਾਂ ਕੇਰਾ। ਲਓ ਜੀ, ਪਹੀ ਤੇ ਅੱਜ ਲਖਵੀਰ ਨੂੰ ਐ ਗਾਰੇ ਗੂਰੇ ਚ ਚਲਾਉਣ ਨੂੰ ਡਰਾਈਵਰ ਬਣਾ ਦੇਣਾ। ਹਾਂ ਸਹੀ ਆ, ਇੱਕ ਟਾਇਰ ਬਚਾਉਂਦੀ ਆ ਗਾਰੇ ਤੋਂ। ਛਿਆਂ ਵਾਲੀ ਰੇਹੜੀ ਆਪਣੀ ਮਗਰ ਲਾਈਟ ਚੱਲੀ ਜਾਂਦੀ ਆ। ਇਹ ਹਾਂ, ਵੈਰੀ ਗੁੱਡ। ਪਹੀ ਖਰਾਬ ਆ ਜਿਆਦੇ ਇਹ।
ਬਣਾਉਂਦਾ ਕੋਈ ਨਹੀਂ, ਮਿੱਟੀ ਨਹੀਂ ਲਾ ਕੇ ਰਾਜੀ।
ਹਾਂ, ਮਿੱਟੀ ਲਾ ਕੇ ਕੋਈ ਰਾਜੀ ਨਹੀਂ, ਸਹੀ ਗੱਲ, ਇਕੱਠੇ ਹੋ ਕੇ ਬਣਾਉਂਦੇ ਹੀ ਨਹੀਂ। ਆ ਆ ਗਿਆ ਆਪਣਾ ਝੋਨਾ ਬਾਈ ਇਧਰੋਂ।
ਅੱਜ ਹੀ ਦੱਸਦਾ ਨਾ
ਹਾਂ, ਐਂ ਦੀਂਦਾ ਵੇਖੋ।
ਕਾਲਾ ਕਾਲਾ। ਆਪਣੇ ਵਾਲੀ ਸਾਈਡ ਪਾਣੀ ਜਮਾ ਨਹੀਂ ਖੜਾ, ਇੰਨਾ ਉੱਚਾ ਏ।
ਹਾਂ, ਆਪਣੀ ਸਾਈਡ ਉੱਚੀ ਕਰੀ ਵੀ ਆਹ ਦੋ ਟੋਹੇ ਜੇ ਆ, ਭਰਾਂਗੇ, ਇੱਥੇ ਟਾਈਮ ਨਹੀਂ ਲੱਗਿਆ।
ਇਹ ਇਧਰੋਂ ਭਰ ਦਿੰਦੇ ਆ।
ਹਾਂ, ਗਾਂਹ ਨੂੰ ਕੋਈ ਇੱਧਰੋਂ ਚੱਕ ਲਾਂਗੇ, ਕੋਈ ਆਪਣੇ ਵਾਲੇ ਪਾਸਿਓਂ ਚੱਕ ਕੇ ਭਰ ਲਾਂਗੇ।
ਮੱਕੀ ਵਾਹਵਾ ਭਾਰੀ ਲੱਗਦੇ ਹੁਣ ਨਾ।
ਹਾਂ, ਆਹ ਬਾਹਲੀ ਬਿਰਲੀ ਲੱਗਦੀ ਸੀ ਬਾਈ ਮੱਕੀ, ਮੈਂ ਬਾਹਣ ਨੂੰ ਫਿਰਦਾ ਸੀ ਬਸ, ਤੇ ਬਾਹੀ ਨਹੀਂ ਗਈ ਤੇ ਹੁਣ ਫਿਰ ਰੱਖ ਲਈ। ਤੇ ਉਹ ਅੱਧੇ ਪੱਠੇ ਮੇਰੇ ਵੱਢੇ ਪਏ ਆ, ਪਹਿਲਾਂ ਆਇਆ ਸੀ ਪਾਣੀ ਦੇਖਣ, ਤੇ ਲਖਵੀਰ ਕਹਿੰਦੀ ਆ ਕੇ ਰੋਟੀ ਖਾ ਲਾ। ਤੇ ਆਹ ਝੋਨਾ ਆ ਗਿਆ ਆਪਣੇ ਵਾਲਾ, ਆਹ ਦੇਖੋ ਝੋਨਾ ਬਸ।
ਮੇਰੇ ਰਹਿੰਦੇ ਸੀਗੇ ਥੋੜੇ ਜਿਹੇ ਪੱਠੇ ਵੱਢਣ ਵਾਲੇ, ਕੁਛ ਮਨਪ੍ਰੀਤ ਵੱਢ ਗਏ ਸੀਗੇ ਖੇਤ ਹਨਾ। ਤੇ ਹੁਣ ਸਾਡੇ ਇੱਕ ਭਰਾ ਦਾ ਫੋਨ ਆਇਆ ਹੋਇਆ ਫੁੱਲਵਾਰ ਦਾ, ਬਹੁਤ ਮਾਣ ਦਿੰਦੇ ਆ ਭਰਾ। ਪਹਿਲਾਂ ਯੂ ਐਸ ਏ ਤੋਂ ਆਇਆ ਸੀ ਮਾਰਨਿੰਗ, ਉਹਨਾਂ ਨੇ ਬਹੁਤ ਪਿਆਰ ਮਾਣ ਸਤਿਕਾਰ ਕੀਤਾ ਹਨਾ। ਤੇ ਹੁਣ ਵੀ ਆਇਆ ਹੋਇਆ ਹੈਗਾ ਜੀ ਐਸ ਸਿੱਧੂ ਭਰਾ ਦਾ। ਆਪਾਂ ਨੂੰ ਹਰੇਕ ਵੀਡੀਓ ਦਾ ਕਮੈਂਟ ਲਾਈਕ ਵੀ ਕਰਦੇ ਆ। ਤੇ ਅੱਜ ਵੀਰੇ ਨੇ ਇਹਨਾਂ ਨੇ ਕਾਲ ਵੀ ਕੀਤੀ ਹੋਈ ਆ। ਤੇ ਮਨਪ੍ਰੀਤ ਨਾਲੇ ਪੱਠੇ ਲੱਦ ਰਹੇ ਆ, ਨਾਲੇ ਉਹਨਾਂ ਨਾਲ ਗੱਲ ਕਰ ਰਹੇ ਆ। ਦਿਖਾਉਣੇ ਆ। ਤੇ ਮਨਪ੍ਰੀਤ ਨਾਲੇ ਤਾਂ ਭਰਾ ਨਾਲ ਗੱਲ ਕਰ ਰਹੇ ਆ, ਨਾਲੇ ਲੱਦੀ ਜਾਂਦੇ ਆ ਪੱਠੇ।
ਤੇ ਇਹ ਰਿਹਾ ਜੀ ਆਪਣਾ ਝੋਨਾ। ਝੋਨਾ ਬਹੁਤ ਸੋਹਣਾ ਹੋਇਆ ਵਾਹਿਗੁਰੂ ਦੀ ਕਿਰਪਾ ਨਾਲ, ਇਹ ਵੀ ਬਹੁਤ ਸੋਹਣਾ ਤੁਰ ਰਿਹਾ। ਕੁਛ ਅੱਜ ਥੋੜ੍ਹੀ ਜਿਹੀ ਬਾਰਿਸ਼ ਵੀ ਪਈ ਆ, ਹੁਣ ਫੇਰ ਥੋੜ੍ਹੀ ਹੁਮਸ ਜਿਹੀ ਹੋ ਗਈ। ਇਹ ਆ ਜੀ ਖੇਤ ਉੱਤੋਂ ਦੀ ਗੇੜਾ। ਹੁਣ ਪਾਣੀ ਪੂਣੀ ਦੇਖ ਰਹੇ ਆ ਕਿਵੇਂ ਆ ਝੋਨੇ 'ਚ। ਮਨਪ੍ਰੀਤ ਅੱਗੇ ਅੱਗੇ, ਮੈਂ ਪਿੱਛੇ ਪਿੱਛੇ। ਤੂੰ ਮੇਰੇ ਤੇ ਪਾਣੀ ਪਾਇਆ ਸੀ, ਮੈਂ ਤੇਰੇ ਤੇ ਪਾਉਣਾ ਨਾ ਬਈ। ਬੜਾ ਪਿਆ ਹੀ ਨਹੀਂ, ਪਿਆ ਹੀ ਨਹੀਂ, ਪਿਆ ਹੀ ਨਹੀਂ ਬਈ।
ਪਾਣੀ ਘਟ ਗਿਆ ਉਦੋਂ ਲਵੇੜਿਆ ਤੂੰ ਮੈਨੂੰ ਬਾਈ।
ਲੈ ਮੈਂ ਤਾਂ ਕੋਈ ਨਹੀਂ ਲਵੇੜਾ,
ਇਹਨੇ ਵੀਡੀਓ 'ਚ ਵੀ ਹੈਗਾ, ਇਹਨੇ ਮੈਨੂੰ ਸਾਰੇ ਨੂੰ ਫੁੱਲ ਰੇਸ ਕਰਕੇ ਲਵੇੜਿਆ।
ਤੇ ਤੁਸੀਂ ਮੈਨੂੰ ਲਵੇੜ ਦੋ। ਪਹਿਲਾਂ ਜਾਂਦੀ ਹੋਈ ਮੈਂ ਲੈ ਕੇ ਗਈ ਸੀ, ਹੁਣ ਟਰੈਕਟਰ ਇਹ ਲੈ ਕੇ ਆਇਆ।
ਲੈ ਚਲਾਇਆ ਵੀ ਤਾਂਹੀਓ ਮੈਂ ਕਿਹਾ ਲਵੇੜਨਾ ਨਹੀਂ ਲਖਵੀਰ ਨੂੰ।
ਲੈ ਇੱਕ ਵੀ ਸਿੱਟਾ ਨਹੀਂ ਪਿਆ ਮੇਰੇ ਤੇ।
ਹੁਣ ਪਾਣੀ ਘਟ ਗਿਆ, ਮੇਰਾ ਸਾਰਾ ਇਕੱਠਾ ਲਵੇੜਿਆ ਤੂੰ।
ਮੈਂ ਤਾਂ ਕੋਈ ਨਹੀਂ ਲਵੇੜਿਆ ਹੈਗਾ, ਕੰਮ ਕਰਦੇ ਤਾਂ ਲਿਬੜਿਆ ਵਿਆ ਇਹ।
ਹਾਂ ਵੇਖ ਲੈ, ਗਲਤ ਹੋ ਗਿਆ ਕੰਮ, ਨਿਬੜਿਆ ਨਹੀਂ ਹਨਾ।
ਹਾਂ ਨਾ ਨਾ ਬਈ, ਸਾਡਾ ਰੱਬ ਹੀ ਆ।
ਆ ਜਾਣ ਦੇ ਟੋਹਾ ਜਿਹਾ ਕੋਈ। ਇੱਧਰ ਤਾਂ ਪਾਣੀ ਆਉਂਦਾ, ਇੱਧਰ ਨਹੀਂ ਆਉਂਦਾ ਪਾਣੀ।
ਆਹ ਇਹ ਸਾਡੇ ਕਰਮ ਆ ਬਈ, ਬਹੁਤ ਤੇਜ਼ ਆ ਇਹ।
ਹਾਂ, ਸਹੀ ਗੱਲ ਆ, ਇੱਧਰ ਕਿੰਨਾ ਪਾਣੀ ਆਉਂਦਾ, ਇੱਧਰ ਆਉਂਦਾ ਨਹੀਂ ਲੈ।
ਹਾਂ, ਇੱਧਰ ਆ ਮਾਲ ਵਾਲੇ ਵੀ ਆ ਰਹੇ ਆ ਭਰਾ।
ਚੱਲੇ ਬਾਈ ਮਾਲ ਵਾਲੇ ਵੀ
ਹੋ
ਹੌਲੀ ਕਰ ਲਗੇ। ਜਦੋਂ ਬਾਈ ਮਾਲ ਆਉਂਦਾ ਹੁੰਦਾ ਨਾ, ਬੱਕਰੀ ਚਾਹੇ ਕੋਈ ਗਾਂ, ਆਪਦਾ ਨਾ ਹੌਲੀ ਕਰ ਲਿਆ ਕਰੋ ਸੰਦ, ਕਿਉਂ ਜਾਨਵਰ ਆ ਇਹ, ਤੇ ਜੇ ਭਰਾ ਤੇਜ਼ ਲੰਘਦੇ ਆ। ਹੋਰ ਜੀ ਉਹ ਕਿੱਥੇ ਤੂੰ ਬਕਾ ਵੇਚਣਾ ਆਪਣਾ ਬਕਾ ਦੇ। ਐ ਨਾ ਜਾਨਵਰ ਮੂਹਰੇ ਆ ਜਾਂਦੇ ਆ ਬਾਈ। ਹੋਰ ਬਾਬਾ ਤੇ ਨਹੀਂ ਨੁਕਸਾਨ ਹੋ ਜਾਂਦਾ ਇਹਨਾਂ ਦਾ ਵਿਚਾਰਿਆਂ ਦਾ। ਇੱਧਰ ਫੇਰ ਪਾਣੀ ਆ ਗਿਆ, ਇੱਧਰ ਆਇਆ ਨਹੀਂ। ਇਹਦੇ ਚ ਵਾੜਾਂ ਫਿਰ।
ਵਾੜ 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 ਗੰਗੂ ਮੈਂ।